ਡੌਂਕੀ ਲਾ ਕੇ ਅਮਰੀਕਾ ਜਾਣ ਵਾਲੇ ਤੇ ਅਮਰੀਕਾ ਜਾਣ ਦਾ ਸੁਪਨਾ ਦੇਖਣ ਵਾਲਿਆਂ ਲਈ ਬਹੁਤ ਮਾੜੀ ਖਬਰ ਹੈ। ਜਿਹੜੇ ਡੌਂਕੀ ਰੂਟ ਤੋਂ ਲੋਕ ਡੌਂਕੀ ਲਾ ਕੇ ਜਾਂਦੇ ਸੀ, ਉਹ ਰੂਟ ਪੂਰਾ ਦਾ ਪੂਰਾ ਬਦਲ ਚੁੱਕਿਆ ਹੈ ਔਰ ਹੁਣ ਜੇ ਤੁਸੀਂ ਡੌਂਕੀ ਲਾ ਕੇ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਫਿਰ ਭੁੱਲ ਕੇ ਵੀ ਇਹ ਗਲਤੀ ਨਾ ਕਰ ਬੈਠਿਓ। ਅਮਰੀਕਾ ਦੇ ਬਾਰਡਰ ਤੇ ਹੁਣ ਟ੍ਰੇਨਡ ਡੌਗ ਤਾਇਨਾਤ ਕਰ ਦਿੱਤੇ ਗਏ ਆ, ਟ੍ਰੇਨਡ ਘੋੜੇ ਤੇ ਘੁੜਸਵਾਰ ਤਾਇਨਾਤ ਕਰ ਦਿੱਤੇ ਆ ਤੇ ਨਾਲ ਹੀ ਸੈਟੇਲਾਈਟ ਦੇ ਨਾਲ ਵੀ ਨਿਗਰਾਨੀ ਰੱਖੀ ਜਾ ਰਹੀ ਹੈ। ਮੌਕੇ ਦੇ ਉੱਪਰੋਂ ਹੀ ਲੋਕਾਂ ਨੂੰ ਗ੍ਰਿਫਤਾਰ ਕਰਕੇ ਸਿੱਧਾ ਡਿਪੋਰਟ ਕੀਤਾ ਜਾ ਰਿਹਾ ਹੈ। Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਡੌਂਕੀ ਲਾ ਕੇ ਜੇ ਤੁਸੀਂ ਅਮਰੀਕਾ ਜਾਣ ਦਾ ਸੁਪਨਾ ਦੇਖ ਰਹੇ ਹੋ ਤਾਂ ਤੁਹਾਡੇ ਲਈ ਬਹੁਤ ਮਾੜੀ ਖਬਰ ਹੈ, ਕਿਉਂਕਿ ਹੁਣ ਡੌਂਕੀ ਲਾ ਕੇ ਅਮਰੀਕਾ ਜਾਣਾ ਮੁਸ਼ਕਿਲ ਹੀ ਨਹੀਂ, ਨਾ ਮੁਮਕਿਨ ਹੁੰਦਾ ਹੋਇਆ ਨਜ਼ਰ ਆ ਰਿਹਾ। ਡੋਨਾਲਡ ਟਰੰਪ ਦੇ ਵੱਲੋਂ ਜਿਸ ਤਰ੍ਹਾਂ ਦੇ ਹੁਕਮ ਦਿੱਤੇ ਗਏ ਆ, ਉਹਨਾਂ ਨੂੰ ਸਖਤੀ ਦੇ ਨਾਲ ਫੋਲੋ ਕੀਤਾ ਜਾ ਰਿਹਾ ਹੈ। ਗਰਾਊਂਡ ਦੇ ਉੱਪਰ ਸਖਤ ਨਜ਼ਰ ਰੱਖੀ ਜਾ ਰਹੀ ਹੈ ਔਰ ਜਿਹੜੀ ਬਾਰਡਰ ਵਾਲੀ ਕੰਧ ਹੈ ਉਸ ਨੂੰ ਬਕਾਇਦਾ ਤੌਰ ਤੇ ਵੈਲਡਿੰਗ ਕੀਤਾ ਜਾ ਰਿਹਾ, ਮੋਟੀਆਂ-ਮੋਟੀਆਂ ਗ੍ਰਿਲ ਲਾਈਆਂ ਜਾ ਰਹੀਆਂ, ਜਿਹੜੀ ਵਿਚਾਲੇ ਸਪੇਸ ਸੀ ਉਸ ਨੂੰ ਪੂਰਾ ਭਰਿਆ ਜਾ ਰਿਹਾ ਔਰ ਇਸ ਦੇ ਨਾਲ ਹੀ ਅੱਗੇ ਲੰਬੀਆਂ ਕੰਡਿਆਲੀਆਂ ਤਾਰਾਂ ਲਾਈਆਂ ਜਾ ਰਹੀਆਂ ਬਲੇਡ ਵਾਲੀਆਂ। ਇਸ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਦੱਸ ਦਈਏ ਕਿ ਟ੍ਰੇਨਡ ਫੋਰਸ ਮੌਕੇ ਦੇ ਉੱਪਰ ਡਿਪਲੋਏ ਕੀਤੀ ਜਾ ਰਹੀ ਹੈ ਪੂਰੀ ਬਾਰਡਰ ਵਾਲੀ ਕੰਧ ਦੇ ਉੱਪਰ ਔਰ ਇਸ ਦੇ ਨਾਲ ਹੀ ਹੈਲੀਕਾਪਟਰ ਦੇ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ। ਬਕਾਇਦਾ ਤੌਰ ਤੇ ਸੀਸੀਟੀਵੀ ਕੈਮਰੇ ਹਾਈ ਰੈਜੂਲੇਸ਼ਨ ਵਾਲੇ ਲਗਾ ਦਿੱਤੇ ਗਏ ਤੇ ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ, ਮੌਕੇ ਦੇ ਉੱਪਰ ਸੈਟੇਲਾਈਟ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ। ਰਾਤ ਨੂੰ ਆਉਣ ਵਾਲੇ ਲੋਕਾਂ ਦੇ ਲਈ ਵੀ ਮੌਕੇ ਦੇ ਉੱਪਰ ਵੱਖਰੇ ਤਰ੍ਹਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਕਿ ਜਿਹੜੇ ਲੋਕ ਰਾਤ ਨੂੰ ਆ ਰਹੇ ਆ, ਬਕਾਇਦਾ ਪਹਿਲਾਂ ਗੱਡੀਆਂ ਦੇ ਪਿੱਛੇ ਰੱਸੇ ਬੰਨ੍ਹ ਕੇ ਟਾਇਰਾਂ ਨੂੰ ਔਰ ਪੱਧਰੀ ਜਗ੍ਹਾ ਦੇ ਉੱਪਰ ਉਹਨਾਂ ਨੂੰ ਘੁਮਾਇਆ ਜਾ ਰਿਹਾ ਤਾਂ ਕਿ ਜੇ ਕੋਈ ਨਿਸ਼ਾਨ ਹੈਗਾ ਤਾਂ ਪਲੇਨ ਹੋ ਜਾਣ, ਜੇ ਕੋਈ ਹੋਰ ਮੂਵਮੈਂਟ ਹੋਵੇ, ਕੋਈ ਹੋਰ ਨਵੀਆਂ ਪੈੜਾਂ ਬਣਨ ਤਾਂ ਉਹਨਾਂ ਨੂੰ ਫੋਲੋ ਕੀਤਾ ਜਾ ਸਕੇ। ਔਰ ਇਸ ਦੇ ਨਾਲ ਹੀ ਦੂਰਬੀਨ ਲਗਾ ਕੇ ਲੋਕਾਂ ਨੂੰ ਦੇਖਿਆ ਜਾ ਰਿਹਾ। ਹੁਣ ਜਿਹੜੇ ਲੋਕ ਜੰਗਲਾਂ ਤੋਂ ਲੁਕ ਛਿਪ ਕੇ ਆਉਂਦੇ ਸੀ, ਰਾਤ ਜਦੋਂ ਹੁੰਦੀ ਸੀ ਡਿਪਲੋਇਮੈਂਟ ਘਟ ਜਾਂਦੀ ਸੀ, ਉਸ ਵੇਲੇ ਬਾਰਡਰ ਕ੍ਰਾਸ ਕਰਦੇ ਸੀਗੇ, ਪਰ ਹੁਣ ਮੌਕੇ ਤੇ ਹੀ ਤੁਹਾਨੂੰ ਬਾਰਡਰ ਨਹੀਂ ਲੰਘਣ ਦਿੱਤਾ ਜਾਏਗਾ ਅਮਰੀਕਾ ਦਾ, ਮੌਕੇ ਤੇ ਤੁਹਾਨੂੰ ਫੜ ਲਿਆ ਜਾਏਗਾ, ਉੱਥੋਂ ਕੈਂਪ 'ਚ ਰੱਖਿਆ ਜਾਏਗਾ ਦਸ ਬਾਰਾਂ ਦਿਨ ਔਰ ਫਿਰ ਮੌਕੇ ਤੋਂ ਹੀ ਡਿਪੋਰਟ ਕਰ ਦਿੱਤਾ ਜਾਏਗਾ। ਔਰ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਇੱਕ ਜਹਾਜ਼ ਜਿਹੜਾ ਅਮਰੀਕਾ ਤੋਂ ਭਰ ਕੇ ਆਇਆ ਔਰ ਇੱਕ ਦੋ ਜਹਾਜ਼ ਹੋਰ ਭਰ ਕੇ ਆ ਰਹੇ ਆ, ਇਸ ਤਰ੍ਹਾਂ ਦੀ ਜਾਣਕਾਰੀ ਹੈ। ਔਰ ਉਹਨਾਂ ਦੇ ਵਿੱਚ ਲੋਕ ਕਿਹੜੇ ਆ ਡਿਪੋਰਟ, ਉਹ ਲੋਕ ਕੀਤੇ ਜਾ ਰਹੇ ਆ ਜਿਹੜੇ ਬਾਰਡਰ ਤੋਂ ਚੁੱਕੇ ਆ, ਬਾਰਡਰ ਤੋਂ ਜਿਹੜੇ ਇਲੀਗਲ ਤਰੀਕੇ ਦੇ ਨਾਲ ਦਾਖਲ ਹੋ ਰਹੇ ਸੀ, ਉਹਨਾਂ ਲੋਕਾਂ ਨੂੰ ਚੁੱਕ ਕੇ ਵਾਪਸ ਭੇਜਿਆ ਜਾ ਰਿਹਾ। ਦੂਰਬੀਨਾਂ ਨਾਲ ਨਜ਼ਰ ਰੱਖੀ ਜਾ ਰਹੀ ਹੈ। ਰਾਤ ਨੂੰ ਜਿਹੜੇ ਡੌਗਸ ਨੇ, ਇਹ ਅਸੀਂ ਹਵਾ ਹਵਾਈ ਗੱਲਾਂ ਨਹੀਂ ਕਰ ਰਹੇ, ਇਹ ਮੌਕੇ ਦੀਆਂ ਵੀਡੀਓ ਜਿਹੜੀਆਂ ਯੂ ਐਸ ਮਿਲਟਰੀ ਦੇ ਵੱਲੋਂ ਜਾਂ ਫਿਰ U S border patrolling force ਦੇ ਵੱਲੋਂ ਜਿਹੜੀਆਂ ਵੀਡੀਓ ਸਾਂਝੀਆਂ ਕੀਤੀਆਂ ਗਈਆਂ, ਉਹਨਾਂ ਵੀਡੀਓਜ਼ ਦੇ ਹਵਾਲੇ ਤੋਂ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਜੇ ਤੁਸੀਂ ਹੁਣ ਵੀ ਹਜੇ ਵੀ ਚਾਲੀ ਪੰਜਾਹ ਲੱਖ ਰੁਪਏ, ਸੱਠ ਲੱਖ ਰੁਪਏ ਲਾ ਕੇ ਤੁਸੀਂ ਖੁਆਬ ਦੇਖ ਰਹੇ ਹੋ ਕਿ ਅਸੀਂ ਡੌਂਕੀ ਲਾ ਕੇ ਅਮਰੀਕਾ ਪਹੁੰਚ ਜਾਈਏ, ਤਾਂ ਫਿਰ ਇਹ ਭੁੱਲ ਕਦੇ ਨਾ ਕਰਿਓ। ਹੋ ਸਕਦਾ ਕਿ ਰਾਹ ਦੇ ਵਿੱਚ ਹੀ ਤੁਸੀਂ ਰਹਿ ਜਾਓ, ਕਿਉਂਕਿ ਡੌਂਕਰਾਂ ਨੂੰ ਵੀ ਪਤਾ ਕਿ ਹੁਣ ਸਿਸਟਮ ਬਹੁਤ ਮਜ਼ਬੂਤ ਹੋ ਗਿਆ।
ਔਰ ਸ਼ਾਇਦ ਉਹ ਰਿਸਕ ਨਾ ਲੈਣ ਤੁਹਾਨੂੰ ਅੱਗੇ ਲੈ ਕੇ ਜਾਣ ਦਾ, ਕਿਉਂਕਿ ਹੁਣ ਆਰਮੀ ਦੇ ਵੱਲੋਂ ਨਿਗਰਾਨੀ ਰੱਖੀ ਜਾ ਰਹੀ ਹੈ। ਨਹਿਰਾਂ ਦੇ ਉੱਪਰ ਉੱਪਰ ਹੈਲੀਕਾਪਟਰ ਉੱਡਦੇ ਹੋਏ ਨਜ਼ਰ ਆ ਰਹੇ, ਜਿਹੜੀਆਂ ਬਾਰਡਰ ਦੇ ਨਾਲ ਨਾਲ ਨਹਿਰਾਂ ਨੇ, ਜਿਨ੍ਹਾਂ ਤੋਂ ਕਿਸ਼ਤੀ ਦੇ ਜ਼ਰੀਏ, ਨਾਵ ਦੇ ਜ਼ਰੀਏ ਪਹੁੰਚਾਇਆ ਜਾਂਦਾ ਸੀਗਾ, ਔਰ ਉਹਨਾਂ ਰੂਟ ਤੇ ਹੁਣ ਯੂ ਐਸ ਬਾਰਡਰ ਪੈਟਰੋਲਿੰਗ ਵਾਲੀਆਂ ਜਿਹੜੀਆਂ ਬੋਟਸ ਨੇ ਉਹ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਉੱਪਰ ਉੱਪਰ ਹੈਲੀਕਾਪਟਰ ਉੱਡਦੇ ਹੋਏ ਨਜ਼ਰ ਆ ਰਹੇ। ਸਿੱਧਾ ਤੁਹਾਨੂੰ ਵੀਡੀਓਜ਼ ਤੇ ਲੈ ਚੱਲਦਾ ਮੈਂ, ਜਿਹੜੀਆਂ videos U S border patrolling ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਯੂ ਐਸ ਬਾਰਡਰ ਪੈਟਰੋਲਿੰਗ ਦੇ ਵੱਲੋਂ ਸ਼ੇਅਰ ਕੀਤੀਆਂ ਵੀਡੀਓ ਤੇ ਲੈ ਚੱਲਦਾ। ਪਹਿਲੀ ਵੀਡੀਓ ਦਿਖਾਉਣਾ ਜਿੱਥੇ ਕਿ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ। ਜਿਹੜੀ ਕੰਧ ਹੈ, ਜਿਹੜੀ ਲੋਹੇ ਦੀ ਕੰਧ ਕਿਹਾ ਜਾਂਦਾ, ਜਿਹੜੀ ਬਾਰਡਰ ਹੈ, ਔਰ ਉਸ ਦੇ ਉੱਪਰ ਗ੍ਰਿਲਾਂ ਲਾਈਆਂ ਜਾ ਰਹੀਆਂ। ਵੈਲਡਿੰਗ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਔਰ ਮੋਟੀਆਂ-ਮੋਟੀਆਂ ਗ੍ਰਿਲਾਂ ਲਾ ਕੇ ਜਿਹੜਾ ਵਿਚਾਲੇ ਸਪੇਸ ਸੀ ਉਸ ਨੂੰ ਭਰਿਆ ਜਾ ਰਿਹਾ ਔਰ ਅੱਗੇ ਫਿਰ ਬਲੇਡ ਵਾਲੀਆਂ ਕੰਡਿਆਲੀਆਂ ਤਾਰਾਂ ਲਗਾ ਕੇ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ ਤਾਂ ਕਿ ਲੋਕ ਉੱਥੋਂ ਲੰਘ ਨਾ ਸਕਣ। ਹੁਣ ਜਰਾ ਅਗਲੀ ਵੀਡੀਓ ਤੇ ਨਿਗਾਹ ਮਾਰੋ। ਯੂ ਐਸ ਦਾ ਬਾਰਡਰ ਟੱਪਣ ਵਾਲੇ ਲੋਕਾਂ ਨੂੰ ਮੌਕੇ ਤੋਂ ਹੀ ਕਿਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਰਿਹਾ ਹੈ ਔਰ ਬਕਾਇਦਾ ਸੈਟੇਲਾਈਟ ਤੇ ਹਾਈ ਰੈਜੂਲੇਸ਼ਨ ਸੀਸੀਟੀਵੀ ਕੈਮਰਿਆਂ ਦੇ ਨਾਲ ਪਹਿਰਾ ਦਿੱਤਾ ਜਾ ਰਿਹਾ ਤਾਂ ਕਿ ਕੋਈ ਰਾਤ ਵੇਲੇ ਵੀ ਚਕਮਾ ਨਾ ਦੇ ਸਕੇ। ਰਾਤ ਨੂੰ ਬਾਰਡਰ ਲੰਘਣ ਦੀ ਕੋਸ਼ਿਸ਼ ਕਰਨ ਵਾਲੇ ਲੋਕ ਵੀ ਕਾਬੂ ਕੀਤੇ ਜਾ ਰਹੇ ਆ। ਹੁਣ ਜਰਾ ਅਗਲੀ ਵੀਡੀਓ 'ਚ ਤੁਸੀਂ ਦੇਖੋਗੇ ਤਾਂ ਤੁਹਾਨੂੰ ਸਮਝ ਆਏਗਾ ਕਿ ਟਰੰਪ ਦੇ ਆਉਣ ਤੋਂ ਬਾਅਦ ਡੌਂਕੀ ਰੂਟ ਕਿੰਨਾ ਬਦਲ ਗਿਆ, ਟਰੰਪ ਦੇ ਆਉਣ ਤੋਂ ਬਾਅਦ ਅਮਰੀਕਾ ਦਾ ਬਾਰਡਰ ਕਿੰਨਾ ਬਦਲ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿਸਟਮ ਬਹੁਤ ਐਡਵਾਂਸ ਕਰ ਦਿੱਤਾ ਗਿਆ, ਹੈਲੀਕਾਪਟਰ ਤੇ ਡਰੋਨ ਦੇ ਨਾਲ ਨਾਲ ਹਾਈ ਟੈਕ ਕੰਟਰੋਲ ਰੂਮ ਵੀ ਬਣਾਇਆ ਗਿਆ। ਕੁਝ ਮੌਕੇ ਦੇ ਅਫਸਰਾਂ ਤੇ ਪੈਟਰੋਲਿੰਗ ਕਰਨ ਵਾਲਿਆਂ ਨੂੰ ਫੋਨ 'ਚ ਵੀ ਐਕਸੈਸ ਦਿੱਤਾ ਗਿਆ ਤੇ ਬਕਾਇਦਾ ਸੈਟੇਲਾਈਟ ਨਾਲ ਵੀ ਨਿਗਰਾਨੀ ਕੀਤੀ ਜਾ ਰਹੀ ਹੈ। ਦੂਰਬੀਨਾਂ ਲਗਾ ਕੇ ਖੜੇ ਬਾਰਡਰ ਪੈਟਰੋਲਿੰਗ ਦੇ ਜਵਾਨ ਪਹਾੜਾਂ ਤੋਂ ਆ ਰਹੇ ਰਾਹਾਂ ਤੇ ਇੰਜ ਨਜ਼ਰ ਰੱਖਦੇ ਨੇ ਜਿਵੇਂ ਕੋਈ ਵੀ ਮੂਵਮੈਂਟ ਹੁੰਦੀ ਹੈ ਤਾਂ ਆਉਣ ਵਾਲੇ ਲੋਕਾਂ ਨੂੰ ਫੜ ਕੇ ਗੱਡੀ 'ਚ ਬਿਠਾ ਕੇ ਪੁਲਿਸ ਕੈਂਪ 'ਚ ਲੈ ਜਾਂਦੀ ਹੈ, ਜਿੱਥੋਂ ਡਿਪੋਰਟ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹੁਣ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਜਿੱਥੇ ਕਿ ਟ੍ਰੇਨਡ ਕੀਤੇ ਹੋਏ ਘੋੜੇ ਤੇ ਘੁੜਸਵਾਰ ਵੀ ਯੂ ਐਸ ਬਾਰਡਰ ਦੇ ਨਜ਼ਦੀਕ ਜੰਗਲਾਂ ਦੇ ਵਿੱਚ ਉਤਾਰ ਦਿੱਤੇ ਗਏ ਆ। ਜਿਹੜੇ ਰੂਟ ਤੋਂ ਸੰਭਾਵਨਾ ਹੁੰਦੀ ਹੈ ਕਿ ਇੱਥੋਂ ਦੇ ਲੋਕ ਲੰਘ ਕੇ ਆਉਂਦੇ ਆ, ਉਹਨਾਂ ਰੂਟ ਤੇ ਹੁਣ ਘੁੜਸਵਾਰ ਇਹਨਾਂ ਘੋੜਿਆਂ ਤੇ ਸਵਾਰ ਹੋ ਕੇ ਨਿਗਰਾਨੀ ਰੱਖਦੇ ਹੋਏ ਨਜ਼ਰ ਆ ਰਹੇ ਆ। ਔਰ ਜਿਹੜੇ ਲੋਕ ਬਾਰਡਰ ਰਾਹੀਂ ਆ ਰਹੇ ਆ, ਬਾਰਡਰ ਟੱਪਣਾ ਜਿਨ੍ਹਾਂ ਨੇ ਜੰਗਲਾਂ ਰਾਹੀਂ, ਉਹਨਾਂ ਨੂੰ ਮੌਕੇ ਤੋਂ ਕਾਬੂ ਵੀ ਕੀਤਾ ਜਾ ਰਿਹਾ। ਔਰ ਇਹਨਾਂ ਘੁੜਸਵਾਰਾਂ ਦੀ ਟੀਮ ਨੇ ਕਈ ਜਣਿਆਂ ਨੂੰ ਕਾਬੂ ਕੀਤਾ, ਜਿਸ ਦੀਆਂ ਤਸਵੀਰਾਂ ਵੀ U S B P chief ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਰਾਤ ਦੇ ਹਨੇਰੇ 'ਚ ਜਿਹੜੀ ਜਗ੍ਹਾ ਪੱਧਰੀ ਕੀਤੀ ਗਈ ਸੀ ਉਹਦੇ ਉੱਪਰ ਕੁਝ ਪੈੜਾਂ ਨਜ਼ਰ ਆਈਆਂ ਤਾਂ ਯੂ ਐਸ ਬਾਰਡਰ ਪੈਟਰੋਲਿੰਗ ਦਾ ਜੋ ਟ੍ਰੇਨ ਡੌਗ ਸੀਗਾ ਉਸਨੇ ਇਸ਼ਾਰਾ ਕੀਤਾ, ਉਸਨੇ ਭੌਂਕਣਾ ਸ਼ੁਰੂ ਕਰ ਦਿੱਤਾ ਔਰ ਮੌਕੇ ਦੇ ਉੱਪਰ ਗੱਡੀਆਂ ਰੋਕ ਕੇ ਪੈਟਰੋਲਿੰਗ ਟੀਮ ਨੇ ਝਾੜੀਆਂ ਦੇ ਵਿੱਚ ਜਦੋਂ ਝਾਕ ਕੇ ਦੇਖਿਆ ਬੈਟਰੀਆਂ ਦੇ ਨਾਲ ਤਾਂ ਉੱਥੇ ਕੁਝ ਲੋਕ ਲੁਕੇ ਹੋਏ ਸੀ, ਉਹਨਾਂ ਨੂੰ ਮੌਕੇ ਦੇ ਉੱਪਰ ਕਾਬੂ ਕਰ ਲਿਆ ਗਿਆ।
ਬਾਰਡਰ ਵਾਲੀ ਕੰਧ ਦੇ ਨਾਲ ਰੇਤਲੇ ਇਲਾਕੇ ਨੂੰ ਕਿਸ ਤਰੀਕੇ ਦੇ ਨਾਲ ਨਿਗਰਾਨੀ ਹੇਠ ਲੈ ਲਿਆ ਗਿਆ, ਉਹ ਵੀ ਦੇਖ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਨਾਲ ਅੱਗੇ ਗੱਡੀ ਚੱਲ ਰਹੀ ਹੈ, ਰੱਸਾ ਬੰਨਿਆ ਹੋਇਆ ਪਿੱਛੇ ਔਰ ਪਿੱਛੇ ਤਿੰਨ ਚਾਰ ਟਾਇਰ ਬੰਨੇ ਹੋਏ ਆ, ਤਾਂ ਕਿ ਜਿਹੜਾ ਇਹ ਇਲਾਕਾ ਇਸ ਨੂੰ ਸਮਤਲ ਕੀਤਾ ਜਾ ਸਕੇ, ਬਰਾਬਰ ਕੀਤਾ ਜਾ ਸਕੇ, ਤਾਂ ਕਿ ਪੈੜਾਂ ਦਾ ਕੋਈ ਨਿਸ਼ਾਨ ਹੋਵੇ, ਕੋਈ ਨਵਾਂ ਆ ਰਿਹਾ ਉੱਥੇ ਮੌਕੇ ਦੇ ਉੱਪਰ, ਕੋਈ ਮੂਵਮੈਂਟ ਕਿਸੇ ਦੀ ਹੋਵੇ, ਗੱਡੀ ਦੀ ਮੂਵਮੈਂਟ ਜਾਂ ਕਿਸੇ ਦੇ ਆਉਣ ਦੀ ਮੂਵਮੈਂਟ ਹੋਵੇ, ਤਾਂ ਉਸ ਨੂੰ ਟਰੈਕ ਕੀਤਾ ਜਾ ਸਕੇ। ਇਸ ਕਰਕੇ ਇਸ ਪੂਰੇ ਇਲਾਕੇ ਨੂੰ ਨਾਲ-ਨਾਲ ਗੱਡੀਆਂ ਪੱਧਰਾ ਕਰਦੀਆਂ ਹੋਈਆਂ ਵੀ ਨਜ਼ਰ ਆਉਂਦੀਆਂ, ਤਾਂ ਕਿ ਉੱਥੇ ਕੋਈ ਲੰਘਦਾ ਹੋਇਆ ਨਜ਼ਰ ਆਵੇ, ਉੱਥੇ ਕਿਸੇ ਦੀ ਪੈੜ ਹੋਵੇ, ਕਿਸੇ ਦੇ ਆਉਣ ਦਾ ਨਿਸ਼ਾਨ ਹੋਵੇ, ਤਾਂ ਉਸ ਨੂੰ ਟਰੈਕ ਕੀਤਾ ਜਾ ਸਕੇ ਕਿ ਮੂਵਮੈਂਟ ਕਿੱਧਰੋਂ ਕਿੱਧਰ ਨੂੰ ਹੋਈ ਹੈ। ਹੁਣ ਇੱਕ ਵੀਡੀਓ ਹੋਰ ਦੇਖੋ। ਅਮਰੀਕਾ ਦਾ ਬਾਰਡਰ ਲੰਘਣ ਦੇ ਲਈ ਲੋਕਾਂ ਦੇ ਵੱਲੋਂ ਜੰਗਲਾਂ 'ਚੋਂ ਹੋ ਕੇ ਲੰਘਿਆ ਜਾਂਦਾ ਸੀ ਔਰ ਆਹ ਨਹਿਰਾਂ ਜਿਹੜੀਆਂ ਨੇ, ਜਿੱਥੇ ਹੁਣ ਹੈਲੀਕਾਪਟਰ ਤੇ ਯੂ ਐਸ ਬੀ ਪੀ ਦੀਆਂ ਬੋਟਸ ਘੁੰਮਦੀਆਂ ਨਜ਼ਰ ਆਉਂਦੀਆਂ, ਇੱਥੇ ਕਦੇ ਡੌਂਕਰਾਂ ਦੀਆਂ ਬੋਟਸ ਹੁੰਦੀਆਂ ਸੀਗੀਆਂ ਜ਼ਿਆਦਾਤਰ, ਪਰ ਹੁਣ ਇਸ ਰੂਟ ਨੂੰ ਬੇਹੱਦ ਮਹਿਫੂਜ਼ ਕਰ ਦਿੱਤਾ ਗਿਆ, ਕਿਉਂਕਿ ਹਵਾ ਦੇ ਵਿੱਚ ਉੱਡਦਾ ਹੋਇਆ ਹੈਲੀਕਾਪਟਰ ਨਿਗਰਾਨੀ ਰੱਖ ਰਿਹਾ ਔਰ ਸੈਂਕੜੇ ਇਹੋ ਜਿਹੀਆਂ ਬੋਟਸ ਜਿਹੜੀਆਂ ਨੇ ਉਹ ਨਿਗਰਾਨੀ ਰੱਖ ਰਹੀਆਂ ਨੇ, ਕਿਉਂਕਿ ਜੇ ਕੋਈ ਜੰਗਲਾਂ 'ਚੋਂ ਹੋ ਕੇ ਲੰਘਦਾ ਤਾਂ ਦੂਰਬੀਨਾਂ ਤੇ ਹੈਲੀਕਾਪਟਰ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਜੇ ਕੋਈ ਨਹਿਰ ਦੇ ਵਿੱਚੋਂ ਹੋ ਕੇ ਲੰਘਣ ਦੀ ਕੋਸ਼ਿਸ਼ ਕਰੇਗਾ ਤਾਂ ਮੌਕੇ ਤੇ ਹੀ ਡੌਂਕਰਾਂ ਸਮੇਤ ਉਹਨਾਂ ਲੋਕਾਂ ਨੂੰ ਕਾਬੂ ਕਰ ਲਿਆ ਜਾਏਗਾ ਜਿਹੜੇ ਯੂ ਐਸ ਦੇ ਬਾਰਡਰ ਤੋਂ ਕ੍ਰੋਸ ਕ੍ਰਾਸਿੰਗ ਦੀ ਕੋਸ਼ਿਸ਼ ਕਰ ਰਹੇ ਹੋਣਗੇ। ਇਹ ਵੀਡੀਓਜ਼ ਦੇਖ ਕੇ ਜੇ ਤੁਸੀਂ ਅਜੇ ਵੀ ਸੋਚ ਰਹੇ ਹੋ ਕਿ ਤੁਸੀਂ ਯੂ ਐਸ ਦਾ ਬਾਰਡਰ ਡੌਂਕੀ ਲਾ ਕੇ ਕ੍ਰਾਸ ਕਰ ਜਾਓਗੇ, ਤਾਂ ਫਿਰ ਇਹੋ ਜਿਹੀ ਭੁੱਲ ਨਾ ਕਰਿਓ, ਕਿਉਂਕਿ ਸਖਤਾਈ ਬਹੁਤ ਹੋ ਗਈ ਹੈ, ਡੌਂਕਰ ਵੀ ਡਰਨ ਲੱਗੇ ਆ ਔਰ ਇਹ ਨਾ ਹੋਵੇ ਕਿ ਡੌਂਕਰ ਹੀ ਤੁਹਾਡੇ ਨਾਲ ਰਾਹ ਦੇ ਵਿੱਚ ਕੁਝ ਗਲਤ ਕਰ ਦੇਣ ਔਰ ਉਸ ਤੋਂ ਬਾਅਦ ਤੁਹਾਡਾ ਜਾਨੀ ਨੁਕਸਾਨ ਹੋ ਜੇ। ਇਸ ਦੇ ਨਾਲ ਹੀ ਜੇ ਤੁਸੀਂ ਬਾਰਡਰ ਦੇ ਨਜ਼ਦੀਕ ਪਹੁੰਚ ਵੀ ਜਾਂਦੇ ਹੋ, ਬਾਰਡਰ ਵੀ ਕ੍ਰਾਸ ਕਰ ਜਾਂਦੇ ਹੋ, ਪਹਿਲੀ ਤਾਂ ਗੱਲ ਬਾਰਡਰ ਕ੍ਰਾਸਿੰਗ ਤੋਂ ਪਹਿਲਾਂ ਹੀ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਏਗਾ, ਫਿਰ ਕੈਂਪ 'ਚ ਰੱਖਿਆ ਜਾਏਗਾ ਦਸ ਬਾਰਾਂ ਦਿਨ ਔਰ ਠੀਕ ਉਸੇ ਤਰ੍ਹਾਂ ਦਾ ਵਰਤਾਰਾ ਕੀਤਾ ਜਾਏਗਾ ਜਿਵੇਂ ਪਹਿਲਾਂ ਇੱਕ ਜਹਾਜ਼ ਭਰ ਕੇ ਵਾਪਸ ਆਇਆ। ਤਾਂ ਜਿਹੜਾ ਇਲੀਗਲ ਤਰੀਕਾ, ਇਸ ਤਰੀਕੇ ਦੇ ਨਾਲ ਤੁਸੀਂ ਅਮਰੀਕਾ ਜਾਣ ਦਾ ਸੁਪਨਾ ਨਾ ਦੇਖੋ ਜਦੋਂ ਤੱਕ ਟਰੰਪ ਹੈ, ਕਿਉਂਕਿ ਜੱਟਾਂ ਦੇ ਪੁੱਤਾਂ ਨੂੰ ਟਰੰਪ ਨੇ ਰੋਕਣਾ ਸ਼ੁਰੂ ਕਰ ਦਿੱਤਾ। ਇਕੱਲਾ ਜੱਟਾਂ ਦੇ ਪੁੱਤਾਂ ਤੇ ਗੀਤ ਸੀਗਾ, ਪਰ ਟਰੰਪ ਨੇ ਸਾਰਿਆਂ ਨੂੰ ਹੀ ਜੋ ਇਲੀਗਲ ਲੋਕ ਆ ਰਹੇ ਆ ਉਹਨਾਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਔਰ ਇਸ ਦਾ ਅਸਰ ਦੇਖਣਾ ਸ਼ੁਰੂ ਹੋ ਚੁੱਕਿਆ। ਬਹੁਤ ਸਾਰੇ ਲੋਕ ਬਾਰਡਰ ਤੇ ਬੈਠੇ ਆ ਔਰ ਬਹੁਤ ਸਾਰੇ ਲੋਕ ਜੋ ਹੈ ਉਹ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ, ਕਿਉਂਕਿ ਇਹੋ ਹੀ ਹੋਏਗਾ ਕਿ ਬਹੁਤ ਸਾਰੇ ਲੋਕਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਾਰਡਰ ਤੋਂ ਹੀ ਸਿੱਧਾ ਦਸ ਬਾਰਾਂ ਦਿਨ ਰੱਖ ਕੇ ਕੈਂਪ ਦੇ ਵਿੱਚ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਵਾਪਸ ਉਹਨਾਂ ਦੇ ਆਪੋ ਆਪਣੇ ਮੁਲਕ ਭੇਜ ਦਿੱਤਾ ਜਾਏਗਾ।